ਖਿਆਲ ਹੈ ਮੇਰੇ ਤੋਂ ਪਹਿਲਾਂ ਕਾਫੀ ਡਿਟੇਲ ਦੇ ਵਿੱਚ ਸਾਡੇ ਬੁਲਾਰਿਆਂ ਨੇ ਕਾਫੀ ਕੁਝ ਤੁਹਾਡੇ ਨਾਲ ਸਾਂਝਾ ਕਰ ਲਿਆ। ਮੈਂ ਤਾਂ ਅੱਜ ਜਿਹੜਾ ਸਮਾਂ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਇਸ ਵਿਸ਼ੇ ਤੇ ਕਰਨੀ ਹੈ ਕਿ ਇੱਕ ਦਿਨ ਮੈਂ ਕਮੇਟੀ ਦੇ ਜਿਹੜੇ ਮੈਂਬਰ ਨੇ, ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਨਾਲ ਬਣੀ ਕਮੇਟੀ ਹੈ, ਉਹਦੇ ਜਿਹੜੇ ਮੈਂਬਰ ਨੇ ਉਹਨਾਂ ਤੇ ਮੈਂ ਥੋੜੀ ਚਰਚਾ ਕੀਤੀ ਸੀ, ਜਿਹਨੂੰ ਕਈ ਪੱਤਰਕਾਰਾਂ ਨੇ, ਕਈ ਬੁੱਧੀਜੀਵੀਆਂ ਨੇ ਉਹਦਾ ਕਈ ਤਰ੍ਹਾਂ ਦੇ ਮਾਇਨੇ ਕੱਢੇ ਨੇ। ਮੇਰਾ ਉਸ ਦਿਨ ਵੀ ਬੋਲਣ ਦਾ ਮਤਲਬ ਇਹੀ ਸੀ ਤੇ ਅੱਜ ਉਸ ਦਿਨ ਮੈਂ ਗੱਲ ਕਹਿ ਕੇ ਗਿਆ ਸੀ ਕਿ ਦੋ ਬਾਰੇ ਸਾਨੂੰ ਪਤਾ ਲੱਗ ਗਿਆ ਤੇ ਤੀਜੇ ਬਾਰੇ ਜਾਣਕਾਰੀ ਆ ਜਾਏਗੀ। ਤੇ ਮੇਰਾ ਖਿਆਲ ਹੈ ਜਿਹੜੇ ਤੁਸੀਂ ਕਿਸਾਨ ਅੰਦੋਲਨਕਾਰੀ ਹੋ, ਕੱਲ ਦੀ ਉਹ ਵੀ ਬਿੱਲੀ ਥੈਲੀਓਂ ਬਾਹਰ ਥੈਲਿਓਂ ਬਾਹਰ ਆ ਗਈ ਹੈ। ਜਿਹੜਾ ਇਹਨਾਂ ਨੇ ਇੱਕ ਪੰਜਵਾਂ ਮੈਂਬਰ ਲਿਆ ਸੀਗਾ ਹਰਿਆਣਾ ਦੀ ਐਗਰੀਕਲਚਰ ਯੂਨੀਵਰਸਿਟੀ ਦਾ ਵੀਸੀ, ਉਹਦੇ ਖਿਲਾਫ ਰਿਪੋਰਟ ਹੋ ਗਈ ਹੈ ਕਿ ਉਹ ਆਦਮੀ ਹਰਿਆਣੇ ਦੇ ਮੁੱਖ ਮੰਤਰੀ ਦੇ ਨਾਲ ਪੋਲੀਟੀਕਲੀ ਸਟੇਜ ਤੇ ਵੇਖਿਆ ਗਿਆ, ਉਹਨਾਂ ਨਾਲ ਸਟੇਜ ਸਾਂਝੀ ਕੀਤੀ। ਮੈਂ ਪਹਿਲਾਂ ਉਧਰ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਵੀਸੀ ਹੁੰਦੇ ਨੇ, ਵਾਈਸ ਚਾਂਸਲਰ, ਕੋਈ ਐਡੀ ਵੱਡੀ ਗੱਲ ਨਹੀਂ ਹੈ ਕਿ ਲੋਕਾਂ ਤੋਂ ਬੇਵਾਰਾ ਹੋ ਜਾਏ, ਲੇਕਿਨ ਉਹਨੂੰ ਜਿਹੜੀਆਂ ਪਾਵਰਾਂ ਦਿੱਤੀਆਂ ਹੁੰਦੀਆਂ ਨੇ, ਉਹ ਜਿਹੜਾ ਪਾਵਰ ਦੇ ਰਿਹਾ ਹੈ ਉਹ ਉਹਦੇ ਪ੍ਰਤੀ ਸਮਰਪਿਤ ਹੋਣਗੇ, ਉਹ ਤੁਹਾਡੇ ਪ੍ਰਤੀ ਕੋਈ ਉਹਨਾਂ ਦੇ ਮਨ ਦੇ ਅੰਦਰ ਭਾਵਨਾ ਨਹੀਂ ਹੋਏਗੀ। ਕਲੀਅਰ ਹੋ ਗਿਆ। ਉਹਦੇ ਖਿਲਾਫ ਚੋਣ ਕਮਿਸ਼ਨ ਨੇ ਨੋਟਿਸ ਲੈ ਕੇ ਉਹਦੇ ਖਿਲਾਫ ਚਿੱਠੀ ਲਿਖ ਦਿੱਤੀ ਗਈ ਹੈ ਕਿ ਇਹ ਬੰਦਾ ਹਰਿਆਣਾ ਦੇ ਮੁੱਖ ਮੰਤਰੀ ਦੇ ਨਾਲ ਇਸ ਸਟੇਜ ਤੇ ਸਟੇਜ ਸ਼ੇਅਰ ਕੀਤੀ ਇਹਨੇ। ਭਾਵ ਮੇਰਾ ਗੱਲ ਕਰਨ ਦਾ ਕੀ ਹੈ, ਆਪਣੀ ਇੱਕ ਕਮੇਟੀ ਮੇਰੇ ਦੋਸਤੋ, ਜਦੋਂ ਆਪਾਂ ਦਿੱਲੀ ਦਾ ਅੰਦੋਲਨ ਲੜਿਆ ਉਦੋਂ ਵੀ ਇੱਕ ਕਮੇਟੀ ਬਣੀ ਸੀ। ਅਸੀਂ ਉਸ ਕਮੇਟੀ ਨੂੰ ਸਾਰਿਆਂ ਨੇ ਇਕਮਤ ਹੋ ਕੇ ਰਿਜੈਕਟ ਕੀਤਾ ਸੀਗਾ ਵੀ ਸਾਨੂੰ ਇਸ ਕਮੇਟੀ ਤੇ ਵਿਸ਼ਵਾਸ ਨਹੀਂ।
ਤੇ ਜਦੋਂ ਆਪਾਂ ਨੂੰ ਰਿਜੈਕਟ ਕੀਤਾ, ਉਸ ਵੇਲੇ ਇੱਕ ਉਸ ਕਮੇਟੀ ਦਾ ਮੈਂਬਰ ਪੰਜਾਬ ਤੋਂ ਸੀ, ਭੁਪਿੰਦਰ ਮਾਨ, ਜਿਹੜਾ ਕਦੇ ਕਿਸਾਨ ਜਥੇਬੰਦੀ ਦਾ ਕਰਤਾ ਧਰਤਾ ਰਿਹਾ, ਇਸ ਜਥੇਬੰਦੀ ਦਾ ਮੁਖੀ ਰਿਹਾ ਹੈ। ਸਾਡੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਆ ਗਈ ਹੋਣੀ ਹੈ ਉਸ ਵੇਲੇ ਵੀ ਇਹ ਤਾਂ ਬਹੁਤ ਵਧੀਆ ਹੋ ਗਿਆ ਕਿ ਕਿਸਾਨ ਲੀਡਰ ਲੈ ਲਿਆ। ਅਸੀਂ ਜਦੋਂ ਉਹਨੂੰ ਰਿਜੈਕਟ ਕੀਤਾ ਤੇ ਕੁਝ ਲੀਕ ਲੋਕਾਂ ਨੇ ਕਿਹਾ ਕਿ ਇਹਨਾਂ ਦੀ ਈਗੋ ਹੈ, ਇਹਨਾਂ ਦੇ ਆਪਸੀ ਫਰਕ ਧੜਕ ਹੈ, ਉਹ ਆ ਹੈ। ਪਰ ਮੇਰੇ ਦੋਸਤੋ, ਇਹਨਾਂ ਲੋਕਾਂ ਦੀ ਬੈਕਗ੍ਰਾਉਂਡ ਦੇਖਣੀ ਹੁੰਦੀ ਹੈ। ਜਿਸ ਵੇਲੇ ਕਿਸਾਨ ਜਥੇਬੰਦੀਆਂ ਇੱਕ ਸਨ, ਇੱਕੋ ਜਥੇਬੰਦੀ ਸੀ, ਉਸ ਜਥੇਬੰਦੀ ਨੂੰ ਤੋੜਨ ਵਾਲੇ ਭੁਪਿੰਦਰ ਮਾਨ ਵਰਗੇ ਲੋਕ ਨੇ। ਤੇ ਕਿਸ ਗੱਲ ਤੋਂ ਟੁੱਟੀ ਸੀ ਆ ਕੇ? ਕਿ ਭਾਰਤ ਦੇ ਉੱਤੇ ਜਿਸ ਵੇਲੇ ਦਬਾਅ ਬਣਾਇਆ ਜਾ ਰਿਹਾ ਸੀਗਾ ਕਿ ਤੁਸੀਂ ਗੈਟ ਸਮਝੌਤੇ ਤੇ ਸਾਈਨ ਕਰੋ, ਉਸ ਵੇਲੇ ਭਾਰਤ ਦੇ ਵਿੱਚੋਂ ਬਹੁਤ ਸਾਰੇ ਲੋਕ ਇਹਦਾ ਵਿਰੋਧ ਕਰ ਰਹੇ ਸੀ। ਕਿਸਾਨ ਜਥੇਬੰਦੀ ਨੇ ਵਿਰੋਧ ਕਰਨਾ ਸ਼ੁਰੂ ਕੀਤਾ ਔਰ ਇਹ ਤਿੰਨ ਚਾਰ ਲੀਡਰ, ਦੋ ਪੰਜਾਬ ਦੇ ਨੇ, ਇੱਕ ਮਹਾਰਾਸ਼ਟਰ ਦਾ, ਜਿਨ੍ਹਾਂ ਨੇ ਠੋਕ ਕੇ ਉਹਦੇ ਹੱਕ 'ਚ ਸਟੇਟਮੈਂਟਾਂ ਦਿੱਤੀਆਂ ਤੇ ਗੈਟ ਸਮਝੌਤਾ ਦੇ ਉੱਤੇ ਦਸਤਖਤ ਭਾਰਤ ਨੂੰ ਕਰਨੇ ਚਾਹੀਦੇ ਆ। ਜਿਹਨੂੰ ਸਾਡੇ ਬਹੁਤ ਸਾਰੇ ਬੰਦੇ ਕਹਿ ਦਿੰਦੇ ਨੇ ਕਿ ਪੜ੍ਹੇ ਲਿਖੇ ਲੀਡਰ, ਇਹ ਸਾਰੇ ਹੀ ਜਿਹੜੇ ਜਿਨ੍ਹਾਂ ਤਿੰਨਾਂ ਦਾ ਮੈਂ ਨਾਮ ਲਿਆ, ਇਹ ਤਿੰਨੇ ਹੀ ਪੜ੍ਹੇ ਲਿਖੇ ਨੇ, ਤਿੰਨਾਂ ਨੇ ਇਹ ਕਰਤੂਤ ਕੀਤੀ ਹੈ। ਤੋ ਸਾਨੂੰ ਪਤਾ ਸੀ ਕਿ ਜਿਹੜਾ ਬੰਦਾ ਗੈਟ ਦਾ ਹਮਾਇਤੀ ਹੈ ਤੇ ਗੈਟ ਦੇ ਇਸ਼ਾਰੇ ਤੇ ਹੀ ਬਣਾਏ ਗਏ ਤਿੰਨ ਕਾਨੂੰਨ ਨੇ, ਤੇ ਉਹਨਾਂ ਕਾਨੂੰਨਾਂ ਦੇ ਖਿਲਾਫ ਸਾਡੇ ਹੱਕ 'ਚ ਰਿਪੋਰਟ ਕਿਵੇਂ ਦੇਵੇਗਾ? ਸਵਾਲ ਹੀ ਨਹੀਂ ਪੈਦਾ ਹੁੰਦਾ। ਤਾਂ ਸੇਮ ਗੱਲ ਹੈ ਦੋਸਤੋ ਅੱਜ ਵੀ, ਜਿਹੜਾ ਹਰਿਆਣੇ ਦਾ ਸਾਬਕਾ ਡੀਜੀਪੀ ਹੈ, ਮੈਂ ਉਸ ਦਿਨ ਵੀ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਲੋਕ ਅੰਦੋਲਨ ਕਰ ਰਹੇ ਸੀ ਉਹਨਾਂ ਤੇ ਗੋਲੇ ਵਰਸਾਏ ਜਾ ਰਹੇ ਸੀ, ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਸੀ, ਧੜਾਧੜ ਜ਼ਖਮੀ ਕੀਤੇ ਜਾ ਰਹੇ ਸੀ, ਟਰੈਕਟਰ ਤੋੜੇ ਜਾ ਰਹੇ ਸੀ। ਉਸ ਦਿਨ ਉਹ ਸਾਬਕਾ ਡੀਜੀਪੀ ਬੀਜੇਪੀ ਜੁਆਇਨ ਕਰ ਰਿਹਾ ਸੀ, ਬੀਜੇਪੀ ਜੁਆਇਨ ਕਰ ਰਿਹਾ ਸੀ।
ਔਰ ਅਸੀਂ ਉਸ ਦਿਨ ਇਹ ਗੱਲ ਕਹੀ ਸੀ ਕਿ ਇਹਨਾਂ ਤੋਂ ਉਮੀਦ ਨਹੀਂ ਐਸੀ ਕਮੇਟੀ ਤੋਂ। ਅਸੀਂ ਫੇਰ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਬਈ ਇਹੋ ਜਿਹੇ ਲੋਕਾਂ ਦੀ ਕਮੇਟੀ ਜੇ ਬਣੇਗੀ ਤਾਂ ਕੀ ਅੰਦੋਲਨਕਾਰੀਆਂ ਨੂੰ ਇਨਸਾਫ ਮਿਲੇਗਾ? ਉਮੀਦ ਨਹੀਂ। ਇਸ ਕਰਕੇ ਕੀ ਸਰਕਾਰ ਸੁਪਰੀਮ ਕੋਰਟ ਤੋਂ ਵੱਡੀ ਹੋ ਗਈ? ਸੁਪਰੀਮ ਕੋਰਟ ਸਰਕਾਰ ਨੂੰ ਆਪਦੀ ਤਾਕਤ ਦੇ ਨਾਲ ਇਸ ਗੱਲ ਤੇ ਮਜਬੂਰ ਕਰੇ ਕਿ ਕਿਸਾਨਾਂ ਨਾਲ ਬੈਠ ਕੇ ਗੱਲ ਕਰੋ ਤੇ ਗੱਲ ਕਰਕੇ ਮਸਲੇ ਦਾ ਹੱਲ ਕਰੋ। ਸੋ ਉਹ ਤੋਂ ਲੈ ਸਕਦੀ ਹੈ ਸੁਪਰੀਮ ਕੋਰਟ, ਲੇਕਿਨ ਇਹ ਗੱਲ ਆਪਣੇ ਸਾਹਮਣੇ ਹੈ, ਸ਼ੀਸ਼ੇ ਵਾਂਗੂ ਹੈ ਸਾਫ਼। ਇਹ ਵੀ ਮੈਂ ਕਲੀਅਰ ਕਰ ਦਿਆਂ, ਸੁਪਰੀਮ ਕੋਰਟ ਦੇ ਵਿੱਚ ਆਪਣਾ ਇੱਕ ਕੇਸ ਗਿਆ, ਮੈਂ ਉਸ ਦਿਨ ਵੀ ਗੱਲ ਕੀਤੀ ਸੀ, ਸਰਦਾਰ ਸਤਨਾਮ ਸਿੰਘ ਬਹਿਰੂ ਉਹਦੀ ਜਥੇਬੰਦੀ ਨੇ ਰਿਟ ਪਾਈ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਨੂੰ ਇੰਨਾ ਚਿਰ ਹੋ ਗਿਆ, ਇਹਨੂੰ ਲਾਗੂ ਕਰੋ। ਤੇ ਆਹ ਸਰਕਾਰ ਨੇ ਕਮਿਟਮੈਂਟ ਕੀਤੀ ਆ ਸਾਡੇ ਨਾਲ ਚੋਣ ਮੈਨੀਫੈਸਟੋ ਤੇ ਇਹਨੂੰ ਲਾਗੂ ਕਰਵਾਓ। ਤਾਂ ਸੁਪਰੀਮ ਕੋਰਟ ਕਿਸਾਨਾਂ ਪ੍ਰਤੀ ਕੋਈ ਸੰਜੀਦਗੀ ਨਹੀਂ ਦਿਖਾਈ ਤੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਭਾਰਤ ਸਰਕਾਰ ਨੇ ਕਹਿਤਾ ਕਿ ਇਹ ਕਿਸੇ ਕੀਮਤ ਦੇ ਉੱਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਨਹੀਂ ਦਿੱਤਾ ਜਾ ਸਕਦਾ। ਦੱਸੋ ਵੀ ਫਿਰ ਉਸ ਕਮੇਟੀ ਦਾ ਕੀ ਰਿਜ਼ਲਟ ਆਇਆ? ਐਡੇ ਵੱਡੇ ਕਮਿਸ਼ਨ ਦਾ ਕੀ ਰਿਜ਼ਲਟ ਆਇਆ? ਅਗਰ ਸਾਨੂੰ ਉਸ ਵੇਲੇ ਮਾਨਯੋਗ ਸੁਪਰੀਮ ਕੋਰਟ ਇਹ ਕਹਿੰਦੀ ਦੇਖੋ ਹੁਣ ਕਮਿਸ਼ਨ ਦੀ ਰਿਪੋਰਟ ਹੈ, ਕਿਸਾਨਾਂ ਦੀਆਂ ਖੁਦਕੁਸ਼ੀਆਂ ਤੋਂ ਨਿਕਲੀ ਹੋਈ ਰਿਪੋਰਟ ਹੈ, ਹਰ ਹਾਲਤ ਦੇ ਵਿੱਚ ਇਹ ਰਿਪੋਰਟ ਲਾਗੂ ਕਰੋ, ਇਹ ਤਾਂ ਮੰਨ ਲੈਂਦੇ ਆ ਕਿ ਅੱਜ ਵੀ ਜੇ ਕੋਈ ਗੱਲ ਕਮਿਸ਼ਨ ਕੋਈ ਰਿਪੋਰਟ ਦੇਗੀ, ਕੋਈ ਕਮੇਟੀ ਰਿਪੋਰਟ ਦੇਗੀ ਤਾਂ ਮੰਨਣਯੋਗ ਹੋ ਸਕਦੀ ਹੈ। ਲੇਕਿਨ ਪਿੱਛੇ ਆਪਣੇ ਕੋਲ ਐਕਸਪੀਰੀਅੰਸ ਪਿਆ, ਤਜਰਬਾ ਪਿਆ। ਇਦੋਂ ਵੀ ਗਾਹਾਂ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਜਿੱਥੇ ਪਰਾਲੀ ਦੇ ਸਬੰਧ ਵਿੱਚ, ਪੋਲਿਊਸ਼ਨ ਦੇ ਸਬੰਧ ਵਿੱਚ ਆਪਣਾ ਕੇਸ ਚੱਲਦਾ ਸੀ। ਸੁਪਰੀਮ ਕੋਰਟ ਨੇ ਕਿਹਾ ਪੰਜਾਬ, ਹਰਿਆਣਾ ਤੇ ਯੂਪੀ ਆਪਦੇ ਕਿਸਾਨਾਂ ਨੂੰ ਪਰ ਕੁਇੰਟਲ ਇੱਕ ਸੌ ਰੁਪਈਆ ਇਨਸੈਂਟਿਵ ਦੇਣ ਤਾਂ ਕਿ ਕਿਸਾਨ ਪਰਾਲੀ ਨੂੰ ਮੈਨੇਜ ਕਰ ਸਕਣ। ਇੱਕ ਦਵਾਨੀ ਨਹੀਂ ਦਿੱਤੀ, ਸੁਪਰੀਮ ਕੋਰਟ ਦੇ ਹੁਕਮ ਦੀ ਕੋਈ ਪਰਵਾਹ ਨਹੀਂ ਕੀਤੀ।
ਸੋ ਇਸ ਕਰਕੇ ਭਰਾਵੋ, ਅੰਦੋਲਨ ਦੇ ਉੱਤੇ ਟੇਕ ਰੱਖਣੀ ਪੈਣੀ ਆ। ਤਕੜੇ ਹੋ ਕੇ ਇਸ ਗੱਲ ਨੂੰ ਅੱਗੇ ਮਜ਼ਬੂਤ ਕਰਨਾ ਪੈਣਾ, ਇਸ ਅੰਦੋਲਨ ਨੂੰ ਮਜ਼ਬੂਤ ਕਰਨਾ ਪੈਣਾ। ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਸੁਪਰੀਮ ਕੋਰਟ ਨੂੰ, ਮੈਂ ਤਾਂ ਕਹੂੰਗਾ ਇਸ ਗੱਲ ਦੇ ਉੱਤੇ ਸੁਪਰੀਮ ਕੋਰਟ ਨੂੰ ਸੋ ਮੋਟੋ ਲੈਂਦਿਆਂ ਇਸ ਸਰਕਾਰ ਦੇ ਖਿਲਾਫ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਕਿ ਤੁਸੀਂ ਐਡੇ ਵੱਡੀ ਸੰਸਥਾ, ਐਡੇ ਵੱਡੇ ਅਦਾਰੇ ਜਿਹਦੇ ਉੱਪਰ ਲੋਕਾਂ ਨੂੰ ਵਿਸ਼ਵਾਸ ਹੈ, ਉਹ ਲੋਕਾਂ ਦਾ ਵਿਸ਼ਵਾਸ ਪਤਲਾ ਪਾਇਆ, ਔਰ ਉਹ ਸਰਕਾਰ ਦੇ ਖਿਲਾਫ ਤੁਰੰਤ ਕਾਰਵਾਈ ਕਰਨੀ ਚਾਹੀਦੀ, ਉਹਨਾਂ ਅਧਿਕਾਰੀਆਂ ਦੇ ਖਿਲਾਫ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਨਾਂ ਦਿੱਤੇ ਸੀ। ਅਗਰ ਇੱਥੇ ਵੀ ਫਿਰ ਸੁਪਰੀਮ ਕੋਰਟ ਕੁਝ ਕਰਨ ਦੀ ਬਜਾਏ ਸਿਰਫ ਵੇਟ ਐਂਡ ਵਾਚ ਵਾਲੀ ਗੱਲ ਤੇ ਖੜਦੀ ਹੈ, ਫਿਰ ਤੇ ਭਰਾਵੋ ਸਾਨੂੰ ਸੋਚਣ ਦੀ ਲੋੜ ਹੈ ਕਿ ਸਾਨੂੰ ਉਮੀਦ ਕਿੱਥੋਂ ਮਿਲਣੀ ਹੈ, ਸਾਨੂੰ ਸਹਾਰਾ ਕਿੱਥੋਂ ਮਿਲਣਾ ਹੈ। ਸੋ ਇੱਕੋ ਹੀ ਤਰੀਕਾ ਰਹਿ ਗਿਆ ਬਾਕੀ ਫਿਰ ਦੋਸਤੋ ਕਿ ਅਸੀਂ ਆਪਦੇ ਅੰਦੋਲਨ ਦੇ ਉੱਤੇ ਟੇਕ ਰੱਖਦੇ ਹਾਂ, ਇਸ ਅੰਦੋਲਨ ਨੂੰ ਤਕੜੇ ਹੋ ਕੇ ਲੜੀਏ ਔਰ ਲੜ ਕੇ ਜਿੱਤੀਏ। ਉਸ ਦਿਨ ਮੈਂ ਛੋਟੀ ਜਿਹੀ ਗੱਲ ਕਰਦਾ ਸੀਗਾ, ਵਿੱਚ ਰਹਿ ਗਈ ਸੀ। ਆਪਾਂ ਜਦੋਂ ਬਜ਼ੁਰਗਾਂ ਨੇ, ਉਹ ਬਜ਼ੁਰਗ ਧਿਆਨ ਰੱਖਿਓ, ਆਪਦੇ ਆਪ ਵੱਲੀ ਝਾਤੀ ਮਾਰਿਓ, ਜਿਨ੍ਹਾਂ ਨੇ ਵੇਖਿਆ ਚਾਂਦੀ ਦਾ ਰੁਪਈਆ ਹੁੰਦਾ ਸੀ, ਚਾਂਦੀ ਦਾ ਸਿੱਕਾ, ਚਾਂਦੀ ਦਾ ਸਿੱਕਾ ਥੋਥੋਂ ਲੈ ਲਿਆ ਤੇ ਕਾਗਜ਼ ਦਾ ਰੁਪਈਆ ਤੁਹਾਨੂੰ ਦੇਤਾ। ਇਹੀ ਹੋਇਆ ਨਾ ਕਿ ਨਹੀਂ ਹੋਇਆ? ਬੋਲਿਓ, ਇਹੀ ਹੋਇਆ ਨਾ? ਔਰ ਉਸ ਨੋਟ ਦੇ ਉੱਤੇ ਲਿਖਿਆ ਕੀ ਹੈ? ਨੋਟ ਤੇ ਲਿਖਿਆ ਕਿ ਮੈਂ धारक को पांच रुपए अदा करने का वचन देता हूं।
ਕੁਝ ਨਹੀਂ ਹੋਇਆ, ਹੋਰ ਹੋਈ ਜਾਂਦੇ।
कोई बात, मैं पांच रुपए धारक को अदा करने का वचन देता हूं। आप पढ़ लो, ਤੁਹਾਡੀ ਜੇਬ ਚ ਨੋਟ ਹੋਣਗੇ, ਉਹਨੇ ਕੱਢੋ, ਚੈੱਕ ਕਰ ਲਿਓ, ਇਹੀ ਲਿਖਿਆ ਨਾ। ਜੇ ਉਹਦੇ ਤੇ ਲਿਖਿਆ ਕਿ ਮੈਂ ਵਚਨ ਦੇਤਾ ਹੂੰ,
ਆ ਬਚਨ ਦੇ ਕੇ ਇੱਥੋਂ।
ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ? ਕੋਈ ਗੱਲ ਨਹੀਂ।
ਜੇਕਰ ਵਚਨ ਦੇਤਾ ਹੂੰ ਸ਼ਬਦ ਲਿਖਿਆ ਹੈ ਤਾਂ ਇਹਦਾ ਮਤਲਬ ਫਿਰ ਉਹ ਰੁਪਈਆ ਨਹੀਂ, ਫਿਰ ਤਾਂ ਰੁਪਈਆ ਦੇ ਦੋ। ਫਿਰ ਤਾਂ ਤੁਹਾਡਾ ਸਰਕਾਰ ਨਾਲ ਹੋਇਆ ਹੋਇਆ ਉਹ ਕੋਈ ਐਗਰੀਮੈਂਟ ਹੈ। ਐਗਰੀਮੈਂਟ ਜੀ ਆਪਾਂ ਲਿਖਦੇ ਨਾ ਕਿ ਮੈਂ ਵਾਅਦਾ ਕਰਦਾ ਭਾਈ ਆਹ ਚੀਜ਼ ਨਹੀਂ ਦੇ ਦੂੰਗਾ ਤੈਨੂੰ, ਤਾਂ ਉਹ ਪ੍ਰਚਲਨ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਅੱਜ ਤੁਸੀਂ ਉਸੇ ਦੇ ਵਿੱਚ ਹੀ ਵਿਚਰ ਰਹੇ ਹੋ। ਪਰ ਜੇਕਰ ਤੁਸੀਂ ਦਸ ਲੱਖ ਰੁਪਏ ਦੀ ਫਸਲ ਵੇਚ ਰਹੇ ਹੋ ਜਾਂ ਦਸ ਲੱਖ ਦੀ ਸ਼ਰਤ ਮੰਨ ਲਓ ਸੌ ਰੁਪਏ ਦੀ ਫਸਲ ਵੇਚ ਰਹੇ ਹੋ, ਸਰਕਾਰ ਵੱਲ ਤੁਹਾਡਾ ਸੌ ਰੁਪਇਆ ਬਣ ਗਿਆ ਨਾ, ਕੀ ਖਿਆਲ ਹੈ? ਸੌ ਰੁਪਇਆ ਨਹੀਂ, ਸੌ ਤੋਲਾ ਚਾਂਦੀ ਬਣ ਗਈ ਤੁਹਾਡੀ ਸਰਕਾਰ ਵੱਲ ਸਰਦਾਰੋ। ਐਡਾ ਗੰਭੀਰ ਮੁੱਦਾ ਹੈ। ਇਹ ਮੈਨੂੰ ਗੱਲ ਤਾਂ ਕਰਨੀ ਪਈ ਹੈ, ਉਸ ਦਿਨ ਕਰਜ਼ੇ ਦੇ ਇਸ਼ੂ ਦੀ ਗੱਲ ਚੱਲ ਰਹੀ ਸੀ। ਇਹ ਲੜਾਈ ਲੜਨੀ ਪੈਣੀ ਆ। ਅਗਰ ਦੇਸ਼ ਦੇ ਕਿਸਾਨ ਨੂੰ, ਦੇਸ਼ ਨੂੰ ਬਚਾਉਣਾ ਹੈ, ਕਰਜ਼ੇ ਤੋਂ ਲੋਕਾਂ ਨੂੰ ਬਾਹਰ ਕੱਢਣਾ ਹੈ, ਤਾਂ ਜਿਹੜੀ ਸੌ ਰੁਪਏ ਦੀ, ਦੋ ਸੌ ਰੁਪਏ ਦੀ, ਪੰਜ ਸੌ ਰੁਪਏ ਦੀ, ਹਜ਼ਾਰ ਦੀ, ਜਿੰਨੇ ਰੁਪਈਆਂ ਦੀ ਤੁਸੀਂ ਫਸਲ ਵੇਚ ਕੇ ਸਰਕਾਰ ਵੱਲ ਨਿਕਲਦੇ ਆ ਤੁਹਾਡੇ ਰੁਪਈਏ, ਓਨੇ ਤੋਲੇ ਤੁਹਾਡੀ ਚਾਂਦੀ ਆ ਸਰਕਾਰ ਕੋਲੇ ਪਈ। ਤੇ ਚਾਂਦੀ ਦੇ ਰੇਟ ਨਾਲ ਜੇ ਤੁਹਾਡਾ ਦਸ ਹਜ਼ਾਰ ਹੈ ਤਾਂ ਗੁਣਾ ਕਰੋ ਚਾਂਦੀ ਦੇ ਰੇਟ ਨਾਲ, ਜਿੰਨਾ ਚਾਂਦੀ ਦਾ ਰੇਟ ਬਣ ਕੇ ਅਮਾਉਂਟ ਬਣੀ, ਤੁਹਾਡੇ ਕੋਲ ਓਨੇ ਪੈਸੇ ਹੈ, ਓਨੇ ਪੈਸਿਆਂ ਦੇ ਤੁਸੀਂ ਮਾਲਕ ਹੋ। ਤੇ ਫਿਰ ਤੁਸੀਂ ਅੰਦਾਜ਼ਾ ਲਾਇਓ ਕਿ ਜੇਕਰ ਤੁਸੀਂ ਇੱਕ ਲੱਖ ਦੀ ਫਸਲ ਵੇਚਣੀ ਹੈ, ਮੰਨ ਲਓ ਇੱਕੀ ਰੁਪਏ ਦਾ ਤੋਲਾ ਸੋਨਾ ਚਾਂਦੀ ਦਾ ਹੈ, ਮੰਨ ਲਓ ਕਿੰਨੇ ਦੀ ਹੋ ਗਈ ਫਸਲ? ਇੱਕੀ ਲੱਖ ਦੀ। ਤੁਹਾਨੂੰ ਦੋਸਤੋ ਸਮਝ ਆ ਰਹੀ ਗੱਲ? ਇੱਕੀ ਲੱਖ ਦੀ ਫਸਲ ਹੋ ਗਈ ਤੇ ਤੁਸੀਂ ਸਰਕਾਰ ਦੇ ਦੇਣੇ ਆ, ਕਿਸੇ ਨੇ ਪੰਜ ਲੱਖ, ਕਿਸੇ ਨੇ ਸੱਤ ਲੱਖ, ਕਿਸੇ ਨੇ ਦਸ ਲੱਖ, ਕਿਸੇ ਨੇ ਵੀਹ ਲੱਖ। ਸਰਕਾਰ ਐ ਭਜਾਈ ਫਿਰਦੀ ਹੈ ਜਿਵੇਂ ਚੋਰ ਹੁੰਦੇ ਆ। ਲੇਕਿਨ ਇਹ ਲੜਾਈ ਲੜਨੀ ਪਏਗੀ ਤੇ ਬੁੱਧੀ ਨਾਲ ਲੜਾਈ ਲੜਨੀ ਪਏਗੀ, ਤਕੜੇ ਹੋ ਕੇ ਲੜਨੀ ਪਊ। ਸੋ ਮੇਰਾ ਗੱਲ ਕਰਨ ਦਾ ਭਾਵ ਇਹ ਸੀ ਭਰਾਵੋ ਕਿ ਨਾ ਤਾਂ ਸਾਡਾ ਕੋਈ ਰਾਜਨੀਤੀ ਕਰਨਾ ਵਿਸ਼ਾ ਹੈ, ਸਾਡਾ ਵਿਸ਼ਾ ਸੱਜਣੋ ਇੱਕੋ ਹੀ ਹੈ ਕਿ ਮੁੱਦੇ ਨੇ ਮੇਰੇ ਕਿਸਾਨ ਦੇ, ਕਿਸਾਨ ਜਮਾਤ ਦੇ, ਇਹਨਾਂ ਮੁੱਦਿਆਂ ਨੂੰ ਚੱਕਣਾ। ਅਗਰ ਅਸੀਂ ਕਿਸਾਨਾਂ ਦੇ ਪ੍ਰਧਾਨ ਹੈ, ਇਮਾਨਦਾਰੀ ਨਾਲ ਜੇ ਅਸੀਂ ਪ੍ਰਧਾਨ ਹੈ, ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਯਾਰ, ਸਾਡੀ ਜ਼ਿੰਮੇਵਾਰੀ ਬਣਦੀ ਹੈ ਮੁੱਦੇ ਚੱਕਣਾ। ਫਿਰ ਭਾਵੇਂ ਜਿੱਡੀ ਵੀ ਕੁਰਬਾਨੀ ਦੇਣੀ ਪਵੇ, ਓਡੀ ਕੁਰਬਾਨੀ ਦੇਣੀ ਪੈਣੀ ਆ।
ਬੋਲੇ ਸੋ ਨਿਹਾਲ।
ਜਦੋਂ ਅਸੀਂ ਕੁਰਬਾਨੀ ਦੇਣ ਦੇ ਲਈ ਕੁਰਬਾਨੀ ਦੇਣ ਦੇ ਲਈ ਤਿਆਰ ਹੋ ਗਏ, ਤਾਂ ਮੈਂ ਦਾਅਵੇ ਨਾਲ ਗੱਲ ਕਰਦਾ, ਜਿਹੜੀ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਦੱਸੀਆਂ ਨੇ, ਆ ਜਿਹੜੀ ਚਾਂਦੀ ਵਾਲੀ ਕਹਾਣੀ ਦੱਸੀ ਹੈ ਨਾ, ਤੁਸੀਂ ਦੇਖ ਲਿਓ ਕਿਸੇ ਕੋਰਟ ਦੇ ਵਿੱਚ ਕਿਸੇ ਢੰਗ ਨਾਲ ਕੇਸ ਪਾ ਕੇ ਜੇ ਬੈਂਕ ਮੈਦਾਨ ਤੋਂ ਮੈਦਾਨ ਛੱਡ ਕੇ ਨਾ ਭੱਜ ਜੇ ਤੇ ਮੇਰੇ ਮੂੰਹ ਤੇ ਥੁੱਕ ਦਿਓ, ਮੈਦਾਨ ਛੱਡ ਕੇ ਭੱਜੂਗਾ ਬੈਂਕ। ਲੇਕਿਨ ਇਸ ਪੂਰੀ ਕਹਾਣੀ ਨੂੰ ਸਮਝ ਕੇ ਡਿਟੇਲ ਦੇ ਵਿੱਚ ਇਹਦੇ ਵਿੱਚ ਜਾ ਕੇ ਤੁਸੀਂ ਆਓ ਮੈਦਾਨ ਤੇ ਲੜਨ ਵਾਲਾ ਸ਼ੁਰੂ ਸ਼ੁਰੂ ਕਰੀਏ ਇਸ ਗੱਲ ਤੇ। ਸੋ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਿਰਸਾ ਸਾਹਿਬ ਆਏ ਨੇ, ਤੁਸੀਂ ਸਟੇਜ ਵੀ ਸਮਾਪਤ ਕਰਨੀ ਹੈ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂ ਲਾਸਟ ਦੇ ਉੱਤੇ, ਐਂ ਲੱਗਦਾ ਜਿਵੇਂ ਪੰਡਾਲ ਸੁੰਗੜਦਾ ਜਾ ਰਿਹਾ ਹੈ, ਇਹਨੂੰ ਸੁੰਗੜਨ ਨਾ ਦਿਓ, ਇਹਨੂੰ ਹੋਰ ਪਿੱਛੇ ਤੱਕ ਲੈ ਕੇ ਜਾਈਏ। ਸਾਡੀ ਸੰਗਤ ਹੈਗੀ ਆ, ਪ੍ਰੇਰ ਕੇ ਉਹਨਾਂ ਨੂੰ ਆਪਾਂ ਲੈ ਕੇ ਆਇਆ ਕਰੀਏ ਇੱਥੇ ਕਿ ਨਹੀਂ ਬਈ ਆਓ। ਆਹ ਜਿਹੜਾ ਤੁਹਾਡਾ ਪੰਡਾਲ ਦੇ ਵਿੱਚ ਦੋ ਘੰਟੇ ਬੈਠਣਾ ਹੈ, ਇਹਦੇ ਚੋਂ ਇੱਕ ਮੈਸੇਜ ਆ ਰਿਹਾ ਤੁਹਾਡਾ। ਜੇ ਤੁਹਾਡਾ ਪੰਡਾਲ ਹੀ ਨਹੀਂ, ਆਪਾਂ ਤੋਂ ਆਪਾਂ ਬੈਠੇ ਤਾਂ ਇੱਥੇ ਆ, ਲੇਕਿਨ ਜੇ ਸਾਤੋਂ ਪੰਡਾਲ ਹੀ ਨਹੀਂ ਭਰਿਆ ਜਾ ਰਿਹਾ, ਤਾਂ ਫਿਰ ਉਹ ਇੱਕ ਸੁਨੇਹਾ ਜਾਂਦਾ ਗਲਤ ਕਿ ਯਾਰ ਐਵੇਂ ਲੋਕ ਫੜ ਫੜ ਕੇ ਬਹਾਏ ਨੇ, ਉਹ ਕਿਹੜਾ ਅੰਦੋਲਨਕਾਰੀ ਹੈ, ਉਹ ਤਾਂ ਕਿਰਾਏ ਦੇ ਭਾੜੇ ਦੇ ਜਿਹੜੀਆਂ ਗੱਲਾਂ ਉਹ ਕਹਿੰਦੇ ਨੇ ਨਾ, ਆਪਾਂ ਨੂੰ ਕਹਿ ਰਹੇ ਨੇ, ਫਿਰ ਆਪਣੇ ਤੇ ਉਹ ਗੱਲਾਂ ਦਾ ਟੈਗ ਲੱਗਦਾ। ਸੋ ਜਿੰਨੇ ਆਪਣੇ ਵੀਰ ਇੱਥੇ ਆਉਂਦੇ ਆ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਹਰ ਟਰਾਲੀ 'ਚ ਤੁਸੀਂ ਦੋ ਦੋ ਤਿੰਨ ਤਿੰਨ ਹੈਗੇ ਹੋ, ਇੱਕ ਬੰਦਾ ਟਰਾਲੀ ਛੱਡ ਦਿਓ, ਬਾਕੀ ਬੰਦੇ ਇੱਥੇ ਆਓ ਤਾਂ ਕਿ ਆਪਣਾ ਪੰਡਾਲ ਵੀ ਭਰਿਆ ਰਹੇ, ਆਪਾਂ ਵਧੀਆ ਮੈਸੇਜ ਦੇਣ ਦੇ ਸਫਲ ਹੋਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।